ਸ਼੍ਰੀ ਸਕੀਰਤਨ ਮੰਡਲ ਵੱਲੋਂ ਕੁਰਾਲੀ ਦੇ ਵਿੱਚ 4 ਤਰੀਕ ਨੂੰ ਖਾਟੂ ਸ਼ਾਮ ਜੀ ਦਾ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਕੁਰਾਲੀ ਦੇ ਵੱਖ-ਵੱਖ ਦੁਕਾਨਾਂ ਤੇ ਜਾ ਕੇ ਉਹਨਾਂ ਨੂੰ ਨਿਮੰਤਰਣ ਵੀ ਦਿੱਤਾ ਜਾ ਰਿਹਾ ਹੈ। ਸਾਡੇ ਨਾਲ ਸ਼੍ਰੀ ਸਕੀਰਤਨ ਮੰਡਲ ਸਭਾ ਦੇ ਮੈਂਬਰ ਨੇ। ਸਰ, ਕਦੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ? ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਬੋਲੋ ਖਾਟੂ ਨਰੇਸ਼ ਕੀ ਜੈ, ਹਾਰੇ ਕੇ ਸਹਾਰੇ ਕੀ ਜੈ। करने वाला भी श्याम, कराने वाला भी श्याम। ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਔਰ ਕੁਰਾਲੀ ਸ਼ਹਿਰ ਦੇ ਸਾਰੇ ਸਹਿਯੋਗ ਦੇ ਨਾਲ 4 ਮਈ ਦਿਨ ਸ਼ਨੀਵਾਰ ਗਿਆਰਸ ਵਾਲੀ ਰਾਤ ਇੱਕ ਖਾਟੂ ਸ਼ਾਮ ਜੀ ਦਾ ਧਾਰਮਿਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਵਾਰਡ ਨੰਬਰ 14 ਖਾਟੂ ਧਾਮ ਮੰਦਿਰ ਦੇ ਬਿਲਕੁਲ ਗਰਾਊਂਡ ਦੇ ਸਾਹਮਣੇ 7 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਪ੍ਰੋਗਰਾਮ ਚੱਲੇਗਾ ਜੀ, ਜਿਸ ਦੇ ਵਿੱਚ ਮਾਸਟਰ ਨੂਰ ਮਹਿਰਾ ਜੀ ਅੰਮ੍ਰਿਤਸਰ ਤੋਂ ਔਰ ਪਰਵਿੰਦਰ ਪਲਕ ਜੀ ਫਤਿਹਾਬਾਦ ਤੋਂ ਖਾਟੂ ਸ਼ਾਮ ਜੀ ਦੇ ਭਜਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰੇ ਸ਼ਹਿਰ ਨੂੰ ਬੇਨਤੀ ਕੀਤੀ ਜਾਂਦੀ ਹੈ, 4 ਮਈ ਦਿਨ ਸ਼ਨੀਵਾਰ ਹੁੰਮ ਹੁਮਾ ਕੇ ਖਾਟੂ ਸ਼ਾਮ ਜੀ ਦਾ ਪ੍ਰੋਗਰਾਮ ਸੁਣੋ ਔਰ ਆਪਣਾ ਆਨੰਦ ਮਾਣੋ ਜੀ।
ਚਾਚਾ ਜੀ, ਜਿਹੜਾ ਇਹ ਪ੍ਰੋਗਰਾਮ ਹੈ ਕਿੰਨੇ ਵਜੇ ਸ਼ੁਰੂ ਹੋਣਾ, ਉਹਦੀ ਜਾਣਕਾਰੀ ਦਿਓ।
ਜੈ ਸ਼੍ਰੀ ਸ਼ਾਮ, ਕਰਨੇ ਵਾਲਾ ਸ਼ਾਮ, ਕਰਾਣੇ ਵਾਲਾ ਸ਼ਾਮ। ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਜੀ, ਇਹ ਸ਼ਾਮ ਪ੍ਰੇਮੀ ਮੰਡਲ ਕਰਵਾ ਰਿਹਾ ਸਾਰੇ ਸਹਿਯੋਗ, ਸ਼ਹਿਰ ਦੇ ਸਹਿਯੋਗ ਦੇ ਨਾਲ। ਤੇ ਪ੍ਰੋਗਰਾਮ ਸ਼ਾਮੀ 7 ਵਜੇ ਸ਼ੁਰੂ ਹੋਏਗਾ ਤੇ ਪ੍ਰਭੂ ਇੱਛਾ ਤੱਕ ਪ੍ਰੋਗਰਾਮ ਚੱਲੇਗਾ ਤੇ ਲੰਗਰ ਵੀ ਅਟੂਟ ਚੱਲੇਗਾ। ਤੇ ਅਸੀਂ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਸਾਰਾ ਸ਼ਹਿਰ ਇਸ ਪ੍ਰੋਗਰਾਮ ਦੇ ਵਿੱਚ ਆਵੇ ਤੇ ਵੱਧ ਚੜ੍ਹ ਕੇ ਹਿੱਸਾ ਲਵੇ।
ਨੀਤਿਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰੋਗਰਾਮ ਦੇ ਲਈ? ਤੁਸੀਂ ਅੱਜ ਕਾਰਡ ਵੰਡ ਰਹੇ ਹੋ, ਨਿਯੋਤਾ ਦੇ ਰਹੇ ਹੋ ਸ਼ਹਿਰ ਵਾਸੀਆਂ ਨੂੰ।
ਜੈ ਸ਼੍ਰੀ ਸ਼ਾਮ ਜੀ। 4 ਮਈ ਨੂੰ ਜੀ ਆਪਣੇ ਸ਼ਾਮ ਬਾਬਾ ਜੀ ਦੀ ਸੰਧਿਆ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਜੀ। ਤੇ ਅਸੀਂ ਅਰੁਣ ਜੀ ਦੇ ਮਾਧਿਅਮ ਰਾਹੀਂ ਪੂਰੇ ਇਲਾਕੇ ਨੂੰ ਅਸੀਂ ਇੱਕ ਇਨਵੀਟੇਸ਼ਨ ਦੇ ਰਹੇ ਹਾਂ ਕਿ ਹੁੰਮ ਹੁਮਾ ਕੇ ਪਹੁੰਚਣ, ਸ਼ਾਮ ਬਾਬਾ ਦਾ ਗੁਣਗਾਨ ਕਰਨ, ਮਨ ਮੰਗੀਆਂ ਮੁਰਾਦਾਂ ਪਾਣ ਜੀ। ਤੇ ਲੰਗਰ ਦੀ ਸੇਵਾ ਵੀ ਉੱਥੇ ਅਟੁੱਟ ਚੱਲੇਗੀ ਜੀ। ਤੇ ਸਾਰੇ ਸ਼ਹਿਰ ਵਾਸੀ ਸਾਡਾ ਸਾਥ ਦੇਣ ਜੀ, ਹੁੰਮ ਹੁਮਾ ਕੇ ਪਹੁੰਚਣ। ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਦੁਕਾਨਾਂ ਤੇ ਜਿਹੜੇ ਕਾਰਡ ਵੀ ਵੰਡੇ ਜਾ ਰਹੇ ਆ ਤੇ ਨਿਯੋਤਾ ਦਿੱਤਾ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਣ। ਇਹ ਕੁਰਾਲੀ ਦੇ ਸਾਰੇ ਬਾਜ਼ਾਰ ਦੇ ਵਿੱਚ ਜਿਹੜੇ ਆ ਕਾਰਡ ਵੰਡੇ ਜਾ ਰਹੇ ਆ ਅਤੇ ਨਿਯੋਤਾ ਦਿੱਤਾ ਜਾ ਰਿਹਾ ਹੈ ਤੇ 4 ਤਰੀਕ ਨੂੰ ਇੱਕ ਪ੍ਰੋਗਰਾਮ ਜਿਹੜਾ ਹੈ ਕੁਰਾਲੀ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤੇ ਅਸੀਂ ਵੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦਾ ਕੀਰਤਨ ਸੁਣਨ ਦੇ ਲਈ ਜ਼ਰੂਰ ਪਹੁੰਚੋ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਸ਼ਾਮ ਜ਼ਰੂਰ ਲਿਖੋ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।